ਦੋਸਤੋ, punjab ਵਿੱਚ ਖਾੜਕੂਵਾਦ ਦੇ ਦੌਰ 'ਚ ਇੱਕ ਪਰਿਵਾਰ ਨਾਲ ਵਾਪਰਿਆ ਇੱਕ ਐਸਾ ਦਰਦਨਾਕ ਸਾਕਾ ਜਿਸ ਨੂੰ ਅੱਜ ਖਾਨਪੁਰ ਪਿੰਡ ਦੇ ਖੂਨੀ ਕਾਂਡ ਦੇ ਨਾਲ ਜਾਣਿਆ ਜਾਂਦਾ ਹੈ, ਜਦੋਂ ਖਾਨਪੁਰ ਪਿੰਡ ਵਿੱਚ ਰਹਿੰਦਾ ਇੱਕ ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਕਰ ਦਿੱਤਾ ਗਿਆ ਸੀ। ਖਾੜਕੂਵਾਦ ਦੇ ਵੇਲਿਆਂ ਵਿੱਚ punjab ਪੁਲਿਸ ਦਾ ਇੱਕ ਬਦਨਾਮ ਕੈਟ ਵਹਿਸ਼ੀ ਦਰਿੰਦਾ ਨਿਹੰਗ ਅਜੀਤ ਸਿੰਘ ਪੂਹਲਾ, ਜਿਸ ਤੇ ਸੈਂਕੜੇ ਬੇਗੁਨਾਹਾਂ ਨੂੰ ਮਾਰਨ ਦੇ ਦੋਸ਼ ਲੱਗੇ ਸਨ, ਇਸੇ ਪਾਪੀ ਪੂਹਲੇ ਵੱਲੋਂ ਅੰਜਾਮ ਦਿੱਤਾ ਗਿਆ ਇਹ ਖਾਨਪੁਰ ਪਿੰਡ ਦਾ ਖੂਨੀ ਕਾਂਡ, ਜਦੋਂ ਇੱਕ ਖਾੜਕੂ ਦੇ ਪੂਰੇ ਪਰਿਵਾਰ ਦੇ ਜੀਆਂ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਪੂਹਲੇ ਖਿਲਾਫ ਅਜਿਹੇ ਕਰੀਬ ਸੱਤ ਅੱਠ ਮੁਕੱਦਮੇ ਦਰਜ ਹੋਏ ਜਦੋਂ ਉਸਨੇ ਪੂਰੇ ਦੇ ਪੂਰੇ ਘਰ ਹੀ ਖਤਮ ਕਰ ਦਿੱਤੇ। ਪਰ ਉਹਨਾਂ ਸਭ ਤੋਂ ਦਰਦਨਾਕ ਅਤੇ ਡਰਾਉਣਾ ਸੀ ਇਹ ਖਾਨਪੁਰ ਦਾ ਖੂਨੀ ਕਾਂਡ, ਜਿਸ ਵਿੱਚ ਪਰਿਵਾਰ ਦੇ ਬੱਚੇ, ਬਜ਼ੁਰਗ, ਔਰਤਾਂ ਤਾਂ ਕੀ ਦੁੱਧ ਚੁੰਘਦੇ ਬੱਚੇ ਵੀ ਏ ਕੇ ਸੰਤਾਲੀਆਂ ਦੀਆਂ ਗੋਲੀਆਂ ਨਾਲ ਭੁੰਨ ਦਿੱਤੇ ਗਏ ਸਨ। ਜੋ ਕੁਝ ਇਸ ਪਰਿਵਾਰ ਦੇ ਨਾਲ ਹੋਇਆ, ਉਸ ਨੂੰ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਕੀ ਹੈ ਇਹ ਖਾਨਪੁਰ ਦਾ ਪੂਰਾ ਮਾਮਲਾ? ਕੌਣ ਸਨ ਉਹ ਲੋਕ ਜਿਨ੍ਹਾਂ ਦਾ ਪੂਹਲੇ ਨੇ ਕਤਲ ਕੀਤਾ? ਕੀ ਉਹਨਾਂ ਨੇ ਗੁਨਾਹ ਕੀਤੇ ਸਨ? ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, punjab ਦੇ ਬਿਆਸ ਦੇ ਨੇੜੇ ਪੈਂਦਾ ਪਿੰਡ ਖਾਨਪੁਰ, ਜਿੱਥੇ ਕਦੇ ਸਰਦਾਰ ਬਚਨ ਸਿੰਘ ਦਾ ਪਰਿਵਾਰ ਵਸਦਾ ਹੁੰਦਾ ਸੀ, ਪਰ ਇਕੱਤੀ ਮਈ ਤੇ ਇੱਕ ਜੂਨ ਦੀ ਰਾਤ ਨੂੰ ਜੋ ਕੁਝ ਸਰਦਾਰ ਬਚਨ ਸਿੰਘ ਪਿੰਡ ਖਾਨਪੁਰ ਪੁਲਿਸ ਥਾਣਾ ਬਿਆਸ ਦੇ ਘਰ ਵਿੱਚ ਹੋਇਆ, ਉਸ ਨੂੰ ਸੁਣ ਕੇ ਇੱਕ ਵਾਰ ਇਨਸਾਨੀਅਤ ਸ਼ਰਮਸ਼ਾਰ ਹੋ ਜਾਂਦੀ ਹੈ। ਇਹ ਉਹ ਮਾਮਲਾ ਸੀ ਜੋ ਬਾਅਦ ਵਿੱਚ ਜਾ ਕੇ ਪਾਪੀ ਪੂਹਲੇ ਦੇ ਗਲ ਦਾ ਫੰਦਾ ਬਣਿਆ। ਪਰ ਅਜਿਹੇ ਹਾਲਾਤ ਕਿਵੇਂ ਬਣੇ, ਪਹਿਲਾਂ ਉਹਨਾਂ ਬਾਰੇ ਜਾਣਦੇ ਹਾਂ। ਸਰਦਾਰ ਬਚਨ ਸਿੰਘ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਕਈ ਰਿਸ਼ਤੇਦਾਰ ਖਾੜਕੂ ਲਹਿਰ ਵਿੱਚ ਸ਼ਾਮਲ ਹੁੰਦੇ ਸਨ, ਜੋ ਬਾਰ-ਬਾਰ ਘਰ ਹੋਣ ਕਰਕੇ ਕਿਸੇ ਸਮੇਂ ਬਚਨ ਸਿੰਘ ਦੇ ਘਰ ਆਉਂਦੇ ਜਾਂਦੇ ਰਹਿੰਦੇ ਸਨ। ਪਰ ਇਸ ਗੱਲ ਨੂੰ ਤਾਂ ਇੱਕ ਅਰਸਾ ਬੀਤ ਚੁੱਕਿਆ ਹੁੰਦਾ। ਇਸੇ ਗੱਲ ਨੂੰ ਆਧਾਰ ਬਣਾ ਕੇ ਬਿਆਸ ਥਾਣੇ ਦੇ ਕੁਝ ਪੁਲਿਸ ਅਫਸਰ ਅਕਸਰ ਹੀ ਬਚਨ ਸਿੰਘ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕਰਦੇ ਤੇ ਉਸ ਤੇ ਤਸ਼ੱਦਦ ਢਾਉਂਦੇ। ਇੰਨਾ ਹੀ ਨਹੀਂ, ਇੱਕ ਵਾਰ ਜ਼ਮੀਨ ਵਾਹੁੰਦੇ ਖੇਤ ਵਿੱਚ ਹੀ ਬਚਨ ਸਿੰਘ ਨੂੰ ਛੇ ਸੱਤ ਬੰਦਿਆਂ ਵੱਲੋਂ ਢਾਹ ਲਿਆ ਗਿਆ ਤੇ ਉਸ ਦੇ ਪੁੱਤਰ ਦੇ ਸਾਹਮਣੇ ਹੀ ਉਸ ਦੀ ਕੁੱਟਮਾਰ ਕੀਤੀ ਗਈ। ਬਚਨ ਸਿੰਘ ਦੇ ਪਰਿਵਾਰ ਵਿੱਚ ਉਸ ਦੇ ਦੋ ਸੁਪੁੱਤਰ ਸਨ, ਇੱਕ ਦਾ ਨਾਮ ਰਣਜੀਤ ਸਿੰਘ ਤੇ ਦੂਜੇ ਦਾ ਨਾਮ ਜੋਗਾ ਸਿੰਘ। ਜੋਗਾ ਸਿੰਘ ਬਿਜਲੀ ਬੋਰਡ ਵਿੱਚ ਨੌਕਰੀ ਕਰਦਾ ਸੀ, ਪਰ ਜਦੋਂ ਸ਼ਰੇਆਮ ਸਾਰੇ ਪਿੰਡ ਦੇ ਸਾਹਮਣੇ ਪਿਓ ਦੀ ਹਰ ਰੋਜ਼ ਕੁੱਟਮਾਰ ਹੁੰਦੀ ਤੇ ਹਰ ਰੋਜ਼ ਬੇਇੱਜ਼ਤੀ ਹੁੰਦੀ, ਤਾਂ ਅੱਕ ਕੇ ਇੱਕ ਦਿਨ ਜੋਗਾ ਸਿੰਘ ਨੌਕਰੀ ਛੱਡ ਕੇ ਖਾੜਕੂ ਲਹਿਰ ਵਿੱਚ ਜਾ ਰਲਿਆ। ਜੋਗਾ ਸਿੰਘ ਤਾਂ ਖਾੜਕੂ ਬਣ ਗਿਆ, ਪਰ ਪਿੱਛੇ ਪਰਿਵਾਰ ਵਿੱਚ ਬਚਨ ਸਿੰਘ ਦੀਆਂ ਮੁਸ਼ਕਲਾਂ ਘਟਣ ਦੀ ਥਾਂ ਤੇ ਹੋਰ ਵੱਧ ਗਈਆਂ, ਸਗੋਂ ਪੁਲਿਸ ਵੱਲੋਂ ਹੋਰ ਜ਼ਿਆਦਾ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਖਾਨਪੁਰ ਪਿੰਡ ਤੋਂ ਥੋੜ੍ਹੀ ਦੂਰ ਤੇ ਹੀ ਪੂਹਲੇ ਨਿਹੰਗ ਦਾ ਕਰਤਾਰਪੁਰ ਵਾਲਾ ਡੇਰਾ ਹੁੰਦਾ ਹੈ। ਇਸ ਇਲਾਕੇ ਵਿੱਚ ਤਾਂ ਪੂਹਲੇ ਤੋਂ ਪੁੱਛੇ ਤੋਂ ਬਗੈਰ ਕੋਈ ਚਿੜੀ ਵੀ ਨਹੀਂ ਸੀ ਫਰਕਦੀ, ਤੇ ਫਿਰ ਪੂਹਲੇ ਦੇ ਇਲਾਕੇ ਵਿੱਚ ਕੋਈ ਖਾੜਕੂ ਉੱਠ ਖੜ੍ਹਾ ਹੋਵੇ, ਇਹ ਗੱਲ ਪੂਹਲਾ ਕਿਵੇਂ ਬਰਦਾਸ਼ਤ ਕਰਦਾ? ਅਖੀਰ ਪੂਹਲਾ, ਉਸ ਦਾ ਨਿਹੰਗ ਟੋਲਾ ਅਤੇ ਕੁਝ ਪੁਲਿਸ ਵਾਲੇ ਬਚਨ ਸਿੰਘ ਦੇ ਪਰਿਵਾਰ ਨੂੰ ਸਬਕ ਸਿਖਾਉਣ ਦਾ ਮਨ ਬਣਾਉਂਦੇ ਹਨ। ਇਕੱਤੀ ਮਈ ਦੀ ਰਾਤ ਆਉਂਦੀ ਹੈ, ਜਦੋਂ ਤਕਰੀਬਨ ਪੰਦਰਾਂ ਤੋਂ ਵੀਹ ਦੇ ਵਿਚਕਾਰ ਪੁਲਸੀਆ ਭੇਸ ਵਿੱਚ ਪੂਹਲੇ ਦੇ ਗੁੰਡੇ ਬਚਨ ਸਿੰਘ ਦੇ ਘਰ ਤੇ ਹਮਲਾ ਬੋਲ ਦਿੰਦੇ, ਜਿਨ੍ਹਾਂ ਦੀ ਅਗਵਾਈ ਖੁਦ ਅਜੀਤ ਸਿੰਘ ਪੂਹਲਾ ਕਰ ਰਿਹਾ ਹੁੰਦਾ ਹੈ। ਉਸ ਵਕਤ ਬਚਨ ਸਿੰਘ ਦੇ ਘਰ ਵਿੱਚ ਤਕਰੀਬਨ ਅੱਠ ਜੀ ਮੌਜੂਦ ਸਨ। ਪੂਹਲੇ ਦੀ ਇਸ ਗਾਰਦ ਵੱਲੋਂ ਘਰ ਤੋਂ ਥੋੜ੍ਹੀ ਦੂਰ ਤੋਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਤਾਂ ਜੋ ਜੇਕਰ ਜੋਗਾ ਸਿੰਘ ਘਰ ਵਿੱਚ ਹੋਇਆ ਤਾਂ ਅੱਗੋਂ ਕਿਤੇ ਉਹ ਵੀ ਗੋਲੀ ਨਾ ਚਲਾ ਦੇਵੇ। ਪਰ ਜੋਗਾ ਸਿੰਘ ਤਾਂ ਕਦੋਂ ਦਾ ਘਰ ਛੱਡ ਚੁੱਕਾ ਸੀ। ਜਦੋਂ ਘਰ ਅੰਦਰੋਂ ਕੋਈ ਵੀ ਗੋਲੀ ਵਾਪਸ ਨਾ ਆਈ ਤਾਂ ਫਿਰ ਪੂਹਲਾ ਤੇ ਉਸਦੇ ਸਾਥੀ ਘਰ ਵਿੱਚ ਦਾਖਲ ਹੁੰਦੇ ਹਨ। ਜਦੋਂ ਬਾਹਰ ਗੋਲੀਆਂ ਚੱਲ ਰਹੀਆਂ ਸਨ ਤਾਂ ਬਚਨ ਸਿੰਘ ਦਾ ਦੂਜਾ ਪੁੱਤਰ ਰਣਜੀਤ ਸਿੰਘ, ਜਿਸ ਦੀ ਉਮਰ ਉਸ ਵਕਤ ਮਹਿਜ ਚੌਦਾਂ ਪੰਦਰਾਂ ਸਾਲ ਦੀ ਹੁੰਦੀ ਹੈ, ਉਹ ਕਿਵੇਂ ਨਾ ਕਿਵੇਂ ਘਰ ਤੋਂ ਭੱਜਣ ਵਿੱਚ ਕਾਮਯਾਬ ਹੋ ਜਾਂਦਾ। ਪੂਹਲੇ ਅਤੇ ਉਸਦੇ ਸਾਥੀਆਂ ਵੱਲੋਂ ਘਰ ਵਿੱਚ ਵੜਦਿਆਂ ਹੀ ਕਹਿਰ ਢਾਉਣਾ ਸ਼ੁਰੂ ਕਰ ਦਿੱਤਾ ਗਿਆ। ਘਰ ਵਿੱਚ ਬਾਕੀ ਬਚੇ ਸਨ ਬਚਨ ਸਿੰਘ, ਤਿੰਨ ਔਰਤਾਂ ਤੇ ਤਿੰਨ ਛੋਟੇ ਬੱਚੇ, ਜਿਨ੍ਹਾਂ ਤੇ ਸਿੱਧੀਆਂ ਏ ਕੇ ਸੰਤਾਲੀ ਦੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਸਭ ਤੋਂ ਪਹਿਲਾਂ ਬਚਨ ਸਿੰਘ ਦੇ ਗੋਲੀਆਂ ਮਾਰੀਆਂ ਗਈਆਂ, ਫਿਰ ਉਸ ਦੀ ਪਤਨੀ ਦਰਸ਼ਨ ਕੌਰ ਕਤਲ ਕੀਤੀ ਗਈ, ਫਿਰ ਹਰਜਿੰਦਰ ਕੌਰ, ਜੋ ਦਰਸ਼ਨ ਕੌਰ ਦੀ ਸਕੀ ਭੈਣ ਤੇ ਬਚਨ ਸਿੰਘ ਦੇ ਛੋਟੇ ਭਰਾ ਮੰਗਲ ਸਿੰਘ ਦੀ ਪਤਨੀ ਸੀ, ਉਸ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਉਸ ਦੀ ਗੋਦੀ ਵਿੱਚ ਇੱਕ ਬਹੁਤ ਹੀ ਛੋਟੀ ਬੱਚੀ ਗੁਰਜੰਟ ਕੌਰ, ਉਸ ਨੂੰ ਵੀ ਏ ਕੇ ਸੰਤਾਲੀ ਦੀਆਂ ਗੋਲੀਆਂ ਨਾਲ ਹਲਾਕ ਕਰ ਦਿੱਤਾ ਗਿਆ। ਮਦਨਜੀਤ ਕੌਰ, ਸੋਲਾਂ ਸਾਲ ਦੀ ਬਚਨ ਸਿੰਘ ਦੀ ਲੜਕੀ ਤੇ ਜੋਗਾ ਸਿੰਘ ਦੀ ਭੈਣ, ਜੋ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੁੰਦੀ ਹੈ ਤੇ ਦਸਵੀਂ ਵਿੱਚ ਸਭ ਤੋਂ ਵੱਧ ਨੰਬਰ ਲੈਣ ਕਰਕੇ ਉਸ ਨੂੰ ਸਾਈਕਲ ਇਨਾਮ ਵਜੋਂ ਮਿਲਿਆ ਸੀ, ਜੋ ਉਸ ਦੀ ਮੌਤ ਤੋਂ ਬਾਅਦ ਪਿੰਡ ਵਿੱਚ ਪਹੁੰਚਿਆ, ਪਰ ਉਹ ਵੀ ਕਿਸੇ ਹੋਰ ਨੇ ਹੀ ਰੱਖ ਲਿਆ। ਉਸ ਸੋਲਾਂ ਸਾਲ ਦੀ ਮਦਨਜੀਤ ਕੌਰ ਨੂੰ ਵੀ ਗੋਲੀਆਂ ਨਾਲ ਕਤਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਰਾਜਵੀਰ ਕੌਰ, ਇੱਕ ਹੋਰ ਪੰਜ ਛੇ ਸਾਲਾਂ ਦੀ ਛੋਟੀ ਬੱਚੀ, ਜਿਸ ਨੇ ਭੱਜ ਕੇ ਰਸੋਈ ਵਿੱਚ ਵੜ ਕੇ ਆਪਣੀ ਜਾਨ ਬਚਾਉਣੀ ਚਾਹੀ, ਉਸ ਨੂੰ ਵੀ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਇੱਕ ਹੋਰ ਗੋਦੀ ਚੱਕਿਆ ਬੱਚਾ ਯਾਦਵਿੰਦਰ ਸਿੰਘ ਵੀ ਹਲਾਕ ਕਰ ਦਿੱਤਾ ਗਿਆ। ਘਰ ਦੇ ਸਾਰੇ ਜੀਆਂ ਨੂੰ ਪੂਹਲੇ ਤੇ ਉਸਦੇ ਸਾਥੀਆਂ ਵੱਲੋਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸੀ। ਐਸਾ ਦਰਦਨਾਕ ਮੰਜ਼ਰ ਜਿਸ ਬਾਰੇ ਸੋਚ ਕੇ ਵੀ ਰੋਂਗਟੇ ਖੜ੍ਹੇ ਹੋ ਜਾਂਦੇ ਹਨ। ਇੱਥੇ ਹੀ ਪਾਪੀ ਨਹੀਂ ਰੁਕੇ, ਘਰ ਦਾ ਸਾਰਾ ਸਮਾਨ ਲੁੱਟ ਲਿਆ ਗਿਆ ਤੇ ਜਾਂਦੇ ਹੋਏ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਪਿੰਡ ਵਾਲੇ ਦੱਸਦੇ ਹਨ ਕਿ ਉਸ ਵਕਤ ਬਚਨ ਸਿੰਘ ਦੇ ਘਰ ਦੇ ਵਿੱਚ ਦਸ ਬਾਰਾਂ ਮੱਝਾਂ ਵੀ ਬੰਨ੍ਹੀਆਂ ਹੋਈਆਂ ਸਨ, ਉਹਨਾਂ ਦੇ ਵੀ ਗੋਲੀਆਂ ਮਾਰੀਆਂ ਗਈਆਂ ਤੇ ਕਈ ਮੱਝਾਂ ਅੱਗ ਵਿੱਚ ਸੜ ਕੇ ਮਾਰੀਆਂ ਗਈਆਂ। ਇਸ ਪੂਰੇ ਕਾਂਡ ਨੂੰ ਅੰਜਾਮ ਦੇਣ ਤੋਂ ਬਾਅਦ ਪੂਹਲੇ ਨੇ ਬੜੀ ਚਲਾਕੀ ਦੇ ਨਾਲ ਉੱਥੇ ਇੱਕ ਖਾੜਕੂ ਜਥੇਬੰਦੀ ਦਾ ਲੈਟਰ ਰੱਖ ਦਿੱਤਾ, ਕਿ ਇਹ ਪੂਰੀ ਘਟਨਾ ਨੂੰ ਖਾੜਕੂਆਂ ਨੇ ਅੰਜਾਮ ਦਿੱਤਾ ਹੈ। ਇਸ ਤੋਂ ਬਾਅਦ ਰਣਜੀਤ ਸਿੰਘ, ਜੋ ਕਿ ਘਰ ਤੋਂ ਨਿਕਲ ਕੇ ਬਾਹਰ ਖੇਤਾਂ ਵਿੱਚ ਲੁਕਿਆ ਬੈਠਾ ਸੀ, ਜਦੋਂ ਉਹ ਗਾਰਦ ਟੋਲਾ ਵਾਪਸ ਮੁੜਿਆ ਤਾਂ ਰਣਜੀਤ ਸਿੰਘ ਵਾਪਸ ਆਪਣੇ ਘਰ ਆਉਂਦਾ ਹੈ ਤੇ ਦੇਖਦਾ ਕਿ ਸਾਰੇ ਘਰ ਦੇ ਜੀਅ ਮਾਰੇ ਜਾ ਚੁੱਕੇ ਹਨ। ਇਸੇ ਦੌਰਾਨ ਜੋ ਚਿੱਠੀ ਪੂਹਲੇ ਨੇ ਖਾੜਕੂਆਂ ਦਾ ਨਾਮ ਲਿਖ ਕੇ ਘਰ ਵਿੱਚ ਰੱਖੀ ਸੀ, ਉਹ ਰਣਜੀਤ ਸਿੰਘ ਦੇ ਹੱਥ ਲੱਗ ਜਾਂਦੀ ਹੈ, ਜਿਸ ਨੂੰ ਉਸਨੇ ਲੁਕੋ ਲਿਆ। ਹੌਲੀ-ਹੌਲੀ ਪਿੰਡ ਦੇ ਲੋਕ ਵੀ ਉਹਨਾਂ ਦੇ ਘਰ ਪਹੁੰਚੇ ਤੇ ਫਿਰ ਆਉਂਦੀ ਹੈ ਪੁਲਿਸ, ਜੋ ਸਿੱਧਾ ਆ ਕੇ ਉਸ ਚਿੱਠੀ ਬਾਰੇ ਪੁੱਛਦੀ ਹੈ ਕਿ ਉਹ ਚਿੱਠੀ ਕਿੱਥੇ ਹੈ। ਇਸੇ ਕਰਕੇ ਬਾਅਦ ਵਿੱਚ ਅਦਾਲਤ ਨੇ ਇਹ ਮੰਨਿਆ ਸੀ ਕਿ ਇਹ ਚਿੱਠੀ ਪੁਲਿਸ ਅਤੇ ਪੂਹਲੇ ਵੱਲੋਂ ਆਪ ਰੱਖੀ ਗਈ ਸੀ, ਤਾਂ ਹੀ ਪੁਲਿਸ ਨੇ ਸਭ ਤੋਂ ਪਹਿਲਾਂ ਆ ਕੇ ਉਸ ਚਿੱਠੀ ਬਾਰੇ ਪੁੱਛਿਆ। ਦਿਨ ਚੜ੍ਹੇ ਤੇ ਪੂਰੇ ਪਰਿਵਾਰ ਦਾ ਸੰਸਕਾਰ ਹੋਇਆ ਤੇ ਲੋਕਾਂ ਦੇ ਕਾਫੀ ਰੌਲੇ ਰੱਪੇ ਤੋਂ ਬਾਅਦ ਅਜੀਤ ਸਿੰਘ ਪੂਹਲੇ ਦਾ ਨਾਮ ਵੀ ਇੱਕ ਐਫ ਆਈ ਆਰ ਵਿੱਚ ਦਰਜ ਕਰ ਲਿਆ ਗਿਆ। ਪਰ ਇਹ ਉਹ ਸਮਾਂ ਸੀ ਜਦੋਂ ਪੂਹਲੇ ਦੇ ਖਿਲਾਫ ਲੋਕਾਂ ਦੇ ਦਬਾਅ ਹੇਠ ਐਫ ਆਈ ਆਰ ਤਾਂ ਦਰਜ ਹੋ ਸਕਦੀ ਸੀ, ਪਰ ਉਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਸੀ ਹੁੰਦੀ। ਪਰ ਇਸ ਸਭ ਤੋਂ ਛੁੱਟ ਪਰਿਵਾਰ ਦਾ ਇਕਲੌਤਾ ਜਿਉਂਦਾ ਬਚਿਆ ਰਣਜੀਤ ਸਿੰਘ, ਉਸ ਵਾਸਤੇ ਹੁਣ ਆਉਣ ਵਾਲਾ ਸਮਾਂ ਬੜਾ ਹੀ ਭਿਆਨਕ ਹੋਇਆ ਸੀ। ਰਿਸ਼ਤੇਦਾਰਾਂ ਨੇ ਵੀ ਉਸ ਨੂੰ ਘਰ ਵਿੱਚ ਪਨਾਹ ਦੇਣ ਤੋਂ ਇਨਕਾਰ ਕਰ ਦਿੱਤਾ। ਦੋਸਤੋ, ਖਾੜਕੂਵਾਦ ਵੇਲੇ ਅਜਿਹੇ ਹੋਰ ਵੀ ਬਹੁਤ ਸਾਰੇ ਪਰਿਵਾਰ ਸਨ ਜਿਨ੍ਹਾਂ ਨਾਲ ਪੂਹਲੇ ਨੇ ਇਸੇ ਤਰ੍ਹਾਂ ਦਾ ਹੀ ਹਸ਼ਰ ਕੀਤਾ ਤੇ ਇਸ ਤੋਂ ਇੱਕ ਡੇਢ ਦਹਾਕੇ ਬਾਅਦ ਤੱਕ ਵੀ ਕੋਈ ਉਸ ਨੂੰ ਹੱਥ ਤੱਕ ਨਹੀਂ ਸੀ ਪਾ ਸਕਿਆ। ਸੋ ਦੋਸਤੋ, ਇਹ ਸੀ ਖਾਨਪੁਰ ਦੇ ਖੂਨੀ ਕਾਂਡ ਦੀ ਅਸਲ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।